ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Cook with kaur ਦੇ ਵਿੱਚ। ਅੱਜ ਆਪਾਂ ਆੜੂ ਦਾ ਅਚਾਰ ਬਣਾਵਾਂਗੇ। ਅਚਾਰ ਤੁਸੀਂ ਬਹੁਤ ਤਰੀਕੇ ਦੇ ਬਣਾਏ ਹੋਣਗੇ, ਅੰਬ ਦਾ ਅਚਾਰ ਬਣਾਇਆ ਹੋਏਗਾ, ਨਿੰਬੂ ਦਾ, ਮਿਰਚ ਦਾ, ਪਰ ਅੱਜ ਮੈਂ ਜਿਹੜਾ ਅਚਾਰ ਬਣਾਉਣ ਲੱਗੀ ਹਾਂ ਉਹ ਆੜੂ ਦਾ ਅਚਾਰ ਹੈ। ਤੇ ਆੜੂ ਦਾ ਅਚਾਰ ਬਣਾਉਣ ਵਾਸਤੇ ਤੁਸੀਂ ਇਸ ਤਰ੍ਹਾਂ ਦੇ ਬਿਲਕੁਲ ਕੱਚੇ ਜਿਹੇ ਆੜੂ, ਥੋੜ੍ਹੇ ਹਾਰਡ ਲੈਣੇ ਨੇ ਤੇ ਥੋੜ੍ਹੇ ਸੌਫਟ ਆੜੂ ਨਹੀਂ ਲੈਣੇ, ਥੋੜ੍ਹੇ ਹਾਰਡ ਆੜੂ ਜਿਹੜੇ ਨੇ ਉਹਦਾ ਆਪਾਂ ਅਚਾਰ ਬਣਾਵਾਂਗੇ। ਤੇ ਚਲੋ ਫਿਰ ਆਪਾਂ ਹੁਣ ਇਹਨਾਂ ਨੂੰ ਆੜੂਆਂ ਨੂੰ ਕੱਟ ਕੇ ਅਚਾਰ ਦੇ ਵਾਸਤੇ ਤਿਆਰ ਕਰ ਲੈਂਦੇ ਹਾਂ। ਤੇ ਜਿਹੜੇ ਆੜੂ ਨੇ ਇਸ ਤਰ੍ਹਾਂ ਆਪਾਂ ਇਹਨੂੰ ਪੀਸਿਸ ਦੇ ਵਿੱਚ ਕੱਟ ਕਰ ਲੈਣਾ ਹੈ ਇਸ ਤਰ੍ਹਾਂ ਨਾਲ। ਆੜੂ ਮੈਂ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਇਹਨੂੰ ਕੱਪੜੇ ਦੇ ਨਾਲ ਸਾਫ਼ ਕਰ ਲਿਆ ਸੀ। ਤੇ ਜਿਹੜਾ ਅਚਾਰ ਹੈ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਇਸ ਤਰ੍ਹਾਂ ਪੀਸਿਸ ਦੇ ਵਿੱਚ ਸਾਰੇ ਆੜੂ ਆਪਾਂ ਕੱਟ ਕੇ ਇਹਨਾਂ ਨੂੰ ਰੈਡੀ ਕਰ ਲਾਂਗੇ। ਸਾਰੇ ਆੜੂ ਜਿਹੜੇ ਨੇ ਉਹ ਮੈਂ ਪੀਸ ਦੇ ਵਿੱਚ ਕੱਟ ਕੇ ਤਿਆਰ ਕਰ ਲਏ ਨੇ। ਦੇਖੋ ਕਿੰਨੇ ਵਧੀਆ ਆੜੂ ਲੱਗ ਰਹੇ ਨੇ ਤੇ ਇਹਦਾ ਅਚਾਰ ਵੀ ਬਹੁਤ ਜ਼ਿਆਦਾ ਵਧੀਆ ਬਣੇਗਾ। ਜਿੰਨੇ ਆੜੂ ਟੇਸਟੀ ਖਾਣ ਵਿੱਚ ਹੁੰਦੇ ਨੇ ਤੇ ਉਨੇ ਹੈਲਦੀ ਇਹਦਾ ਅਚਾਰ ਬਣ ਕੇ ਤਿਆਰ ਹੋਏਗਾ। 2-3 ਦਿਨਾਂ ਤੋਂ ਬਾਰਿਸ਼ ਹੋ ਰਹੀ ਸੀ ਤੇ ਮੈਂ ਸੋਚ ਰਹੀ ਸੀ ਕਿ ਮੈਂ ਆੜੂ ਦਾ ਅਚਾਰ ਬਣਾਵਾਂਗੀ ਤੇ ਧੁੱਪ ਹੈ ਨਹੀਂ ਸੀ, ਇਸ ਕਰਕੇ ਮੈਂ ਹੁਣ ਇਹਨੂੰ 2-3 ਘੰਟੇ ਲਈ ਫੈਨ ਦੇ ਨੀਚੇ ਰੱਖ ਦਾਂਗੀ। ਜੇਕਰ ਧੁੱਪ ਹੋਵੇ ਤਾਂ ਤੁਸੀਂ ਇਹਨੂੰ ਧੁੱਪ ਵਿੱਚ 1-2 ਘੰਟਾ ਰੱਖ ਸਕਦੇ ਹੋ, ਪਰ ਅੱਜ ਧੁੱਪ ਨਹੀਂ ਸੀ, ਇਸ ਕਰਕੇ ਮੈਂ ਹੁਣ ਇਹਨੂੰ 1-2 ਘੰਟੇ ਲਈ ਫੈਨ ਦੇ ਨੀਚੇ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਡਰਾਈ ਕਰਕੇ ਫਿਰ ਇਹਦਾ ਅਚਾਰ ਬਣਾਉਣਾ ਸ਼ੁਰੂ ਕਰਾਂਗੀ। ਤੇ ਇਹਦੇ ਵਾਸਤੇ ਨਾ ਮੈਂ ਕੁਝ ਮਸਾਲੇ ਲਏ ਨੇ, ਜਿੱਦਾਂ ਆ ਮੈਂ ਜਿਹੜੀ ਰੈੱਡ ਵਾਲੀ ਸਰ੍ਹੋਂ ਹੁੰਦੀ ਹੈ ਇਹ ਲਈ ਹੈ 2 ਚਮਚ, ਤੇ ਇਹਦੇ ਵਾਸਤੇ ਮੈਂ ਸੌਂਫ ਲਈ ਹੈ 1 ਵੱਡਾ ਚਮਚ, ਥੋੜ੍ਹੀ ਜਿਹੀ ਕਾਲੀ ਮਿਰਚ ਲਈ ਹੈ ਤੇ ਥੋੜ੍ਹਾ ਧਨੀਆ ਲਿਆ ਤੇ ਥੋੜ੍ਹੀ ਪੀਲੀ ਸਰ੍ਹੋਂ ਲਈ ਹੈ। ਇਹਨੂੰ ਹੁਣ ਮੈਂ ਤਵੇ ਦੇ ਉੱਤੇ ਪਾ ਕੇ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਇਹਦੀ ਨਮੀ ਖਤਮ ਕਰ ਲਾਂਗੇ। ਤੇ ਹੁਣ ਮੈਂ ਗੈਸ ਔਨ ਕਰ ਦਾਂਗੀ ਤੇ 2 ਮਿੰਟ ਵਾਸਤੇ ਆਪਾਂ ਇਹਦੀ ਨਮੀ ਖਤਮ ਕਰਕੇ ਫਿਰ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਤੇ ਮਸਾਲੇ ਜਿਹੜੇ ਸੀ ਉਹ ਚੰਗੀ ਤਰ੍ਹਾਂ ਨਮੀ ਖਤਮ ਕਰਕੇ ਹੁਣ ਮੈਂ ਇਹਨੂੰ ਦਰਦਰਾ ਜਿਹਾ ਇਸ ਤਰੀਕੇ ਦੇ ਨਾਲ ਪੀਸ ਲਿਆ। ਆ ਦੇਖੋ, ਇਸ ਤਰ੍ਹਾਂ ਦਾ ਥੋੜ੍ਹਾ ਆਪਾਂ ਦਰਦਰਾ ਜਿਹਾ ਇਹਦਾ ਪਾਊਡਰ ਜਿਹਾ ਬਣਾ ਲਾਂਗੇ। ਬਿਲਕੁਲ ਪਾਊਡਰ ਜਿਹਾ ਨਹੀਂ ਬਣਾਉਣਾ ਇਹਨੂੰ, ਦਰਦਰਾ ਜਿਹਾ ਇਸ ਤਰੀਕੇ ਨਾਲ ਕੁੱਟ ਲਿਆ ਮੈਂ। ਤੇ ਹੁਣ ਆਪਾਂ ਕੜਾਹੀ ਦੇ ਵਿੱਚ 3-4 ਵੱਡੇ ਚਮਚ ਤੇਲ ਦੇ ਪਾ ਲਾਂਗੇ ਤੇ ਤੇਲ ਨੂੰ ਥੋੜ੍ਹਾ ਜਿਹਾ ਆਪਾਂ ਗਰਮ ਕਰ ਲੈਣਾ। ਤੇਲ ਨੂੰ ਮੈਂ ਥੋੜ੍ਹਾ ਜਿਹਾ ਗਰਮ ਕਰ ਲਿਆ, ਬਹੁਤ ਜ਼ਿਆਦਾ ਗਰਮ ਨਹੀਂ ਕੀਤਾ, ਥੋੜ੍ਹਾ ਜਿਹਾ ਹਲਕਾ ਜਿਹਾ ਬਸ ਗਰਮ ਕੀਤਾ। ਤੇ ਇਹਦੇ ਵਿੱਚ ਮੈਂ ਕੁਝ ਮਸਾਲੇ ਲਏ ਨੇ, ਜਿੱਦਾਂ 1 ਵੱਡਾ ਚਮਚ ਕਲੌਂਜੀ ਦਾ, 1 ਵੱਡਾ ਚਮਚ ਮੇਥੀ ਦਾ ਤੇ ਥੋੜ੍ਹੀ ਜਿਹੀ ਮੈਂ ਅੱਧਾ ਕੁ ਚਮਚ ਸੌਂਫ ਲਈ ਹੈ, ਕਿਉਂਕਿ ਸੌਂਫ ਜਿਹੜੀ ਸੀ ਉਹ ਮੈਂ ਪਹਿਲਾਂ ਵੀ ਯੂਜ਼ ਕੀਤੀ ਹੈ। ਤੇ ਹੁਣ ਆਪਾਂ ਤੇਲ ਦੇ ਵਿੱਚ ਸਾਰੇ ਮਸਾਲੇ ਪਾ ਦਾਂਗੇ।
ਤੇ ਗੈਸ ਨੂੰ ਮੈਂ ਔਨ ਕਰ ਦਾਂਗੀ। ਤੇ ਆ ਜਿਹੜੇ ਆੜੂ ਮੈਂ ਕੱਟ ਕੇ ਰੱਖੇ ਹੋਏ ਸੀ, ਮੈਂ ਇਹਨੂੰ 2-3 ਘੰਟੇ ਦੇ ਲਈ ਫੈਨ ਦੇ ਨੀਚੇ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਮੈਂ ਡਰਾਈ ਕਰ ਲਿਆ। ਤੇ ਹੁਣ ਜਿਹੜੇ ਮਸਾਲੇ ਆਪਾਂ ਰੱਖੇ ਨੇ, ਇਹਦੇ ਵਿੱਚ ਸਾਰੇ ਆੜੂ ਜਿਹੜੇ ਨੇ ਉਹ ਪਾ ਦਾਂਗੇ ਆਪਾਂ। ਤੇ ਹੁਣ ਵੀ ਇਹਦੇ ਵਿੱਚ ਆਪਾਂ ਕੁਝ ਸੁੱਕੇ ਮਸਾਲੇ ਪਾਵਾਂਗੇ, ਜਿੱਦਾਂ ਕਿ ਨਮਕ 2 ਵੱਡੇ ਚਮਚ ਪਾ ਦਾਂਗੇ। ਅਚਾਰ ਵਿੱਚ ਜਿਹੜਾ ਨਮਕ ਹੈ ਹਮੇਸ਼ਾ ਥੋੜ੍ਹਾ ਜ਼ਿਆਦਾ ਪੈਂਦਾ ਹੈ। ਤੇ 1 ਚਮਚ ਮੈਂ ਹਲਦੀ ਦਾ ਪਾ ਰਹੀ ਹਾਂ ਇਹਦੇ ਵਿੱਚ, ਤੇ 1 ਚਮਚ ਮੈਂ ਲਾਲ ਮਿਰਚ ਦਾ ਪਾਊਡਰ ਪਾ ਰਹੀ ਹਾਂ। ਤੇ ਜਿਹੜੇ ਮਸਾਲੇ ਮੈਂ ਪਹਿਲਾਂ ਕੁੱਟੇ ਹੋਏ ਸੀਗੇ, ਉਹ ਵੀ ਇਹਦੇ ਵਿੱਚ ਪਾ ਦਾਂਗੇ। ਇਹਦੇ ਨਾਲ ਜਿਹੜਾ ਇਹਦਾ ਫਲੇਵਰ ਹੈ ਅਚਾਰ ਦਾ, ਬਹੁਤ ਜ਼ਿਆਦਾ ਵਧੀਆ ਆਏਗਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ। ਇਹਨੂੰ ਬਹੁਤ ਜ਼ਿਆਦਾ ਨਹੀਂ ਪਕਾਵਾਂਗੇ, ਇਹਨੂੰ ਸਿਰਫ 2 ਕੁ ਮਿੰਟ ਲਈ ਪਕਾਵਾਂਗੇ। ਜਿਹੜਾ ਅਚਾਰ ਦੇ ਵਿੱਚ ਕਰੰਚ ਹੈ ਉਹ ਬਣਿਆ ਰਹਿਣਾ ਚਾਹੀਦਾ ਹੈ। ਤੇ 2 ਕੁ ਮਿੰਟ ਲਈ ਇਹਨੂੰ ਆਪਾਂ ਪਕਾ ਲਾਂਗੇ। ਤੇ ਜਿਹੜੇ ਮਸਾਲਿਆਂ ਦੇ ਵਿੱਚ ਹੈ ਆਪਾਂ ਅਚਾਰ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਹੈ। ਤੇ ਐਂਡ ਦੇ ਵਿੱਚ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਿਰਕਾ ਪਾ ਦਾਂਗੇ, 1 ਵੱਡਾ ਚਮਚ ਸਿਰਕੇ ਦਾ ਪਾ ਦਾਂਗੇ, ਤਾਂ ਕਿ ਜਿਹੜਾ ਅਚਾਰ ਹੈ ਉਹ ਜਲਦੀ ਖਰਾਬ ਨਾ ਹੋਵੇ। ਇਹਨੂੰ ਆਪਾਂ ਲੰਬੇ ਟਾਈਮ ਤੱਕ ਸਟੋਰ ਕਰਕੇ ਰੱਖ ਸਕਾਂਗੇ। ਤੇ ਸਿਰਕੇ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਤੇ ਇਹਨੂੰ 2-3 ਮਿੰਟ ਲਈ ਮੈਂ ਅਚਾਰ ਨੂੰ ਪਕਾ ਲਿਆ। ਤੇ ਇਹਦੇ ਵਿੱਚ ਜਿਹੜਾ ਅਚਾਰ ਦੇ ਵਿੱਚ ਕਰੰਚ ਬਣਿਆ ਰਹਿਣਾ ਜ਼ਰੂਰੀ ਹੈ। ਇਹਨੂੰ ਬਹੁਤ ਜ਼ਿਆਦਾ ਨਹੀਂ ਪਕਾਵਾਂਗੇ, ਬਸ ਹਲਕਾ ਜਿਹਾ ਪਕਾਵਾਂਗੇ ਇਹਨੂੰ ਆਪਾਂ। ਤੇ ਹੁਣ ਅਚਾਰ ਜਿਹੜਾ ਹੈ ਇਸ ਤਰ੍ਹਾਂ ਵੀ ਖਾਣ ਲਈ ਬਿਲਕੁਲ ਤਿਆਰ ਹੈ। ਤੇ ਪਰ ਤੁਸੀਂ ਇਹਨੂੰ 2-3 ਦਿਨ ਬਾਅਦ ਅਚਾਰ ਨੂੰ ਖਾਣਾ ਸ਼ੁਰੂ ਕਰੋਗੇ ਤਾਂ ਜਿਹੜੇ ਇਹਦੇ ਮਸਾਲਿਆਂ ਦਾ ਫਲੇਵਰ ਹੈ ਉਹ ਚੰਗੀ ਤਰ੍ਹਾਂ ਅਚਾਰ ਦੇ ਵਿੱਚ ਆ ਜਾਏਗਾ। ਤੇ ਆਪਾਂ ਹੁਣ ਇਹਨੂੰ ਇੱਕ ਕੱਚ ਦਾ ਕੰਟੇਨਰ ਸਾਫ਼ ਜਿਹੜਾ ਸੁੱਕਾ ਹੋਏਗਾ, ਉਹਦੇ ਵਿੱਚ ਇਹਨੂੰ ਪਾ ਕੇ ਤੇ ਥੋੜ੍ਹਾ ਜਿਹਾ ਆਪਾਂ ਤੇਲ ਹੋਰ ਪਾ ਕੇ ਇਹਨੂੰ ਫਰਿੱਜ ਵਿੱਚ ਰੱਖ ਲਾਂਗੇ। ਤੇ ਇਹ 1-2 ਮਹੀਨੇ ਤੱਕ ਇਹ ਅਚਾਰ ਜਿਹੜਾ ਖਰਾਬ ਨਹੀਂ ਹੋਏਗਾ। ਤੇ ਇਹ ਅਚਾਰ ਜਿਹੜਾ ਬਹੁਤ ਖਾਣ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਅਚਾਰ ਬਣ ਕੇ ਇਹ ਤਿਆਰ ਹੋਇਆ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ Cook with kaur ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏਗਾ। ਤੇ ਫਿਰ ਮਿਲਾਂਗੇ ਇਹੋ ਜਿਹੀ ਟੇਸਟੀ ਜਿਹੀ ਰੈਸਪੀ ਦੇ ਨਾਲ, ਉਦੋਂ ਤੱਕ ਤੇ ਸਤਿ ਸ਼੍ਰੀ ਅਕਾਲ।